ਤਿੰਨ ਵਿਅਕਤੀ ਬਾਈਕ ਤੇ ਜਾ ਰਹੇ ਸੀ, ਮੌਕੇ ਤੇ ਦੋ ਦੀ ਡੈਥ ਹੋ ਗਈ, ਇੱਕ ਐਡਮਿਟ ਆ ਹਸਪੀਟਲ ਦੇ ਵਿੱਚ, ਇੱਕ ਦੀ ਪਹਿਚਾਣ ਹੋ ਗਈ ਹੈ ਜੋ ਕਹਿੰਦੇ ਭਾਮੀਆਂ ਦਾ ਰਹਿਣ ਵਾਲਾ ਆ।
ਇੱਕ ਚੱਲਦਾ ਸੀ ਫੋਨ ਦੇ ਵਿੱਚੋਂ, ਰੱਬ ਵੱਲੋਂ ਇੱਕ ਨਾਲ ਲੋਕ ਖੁੱਲਾ ਹੋਇਆ ਸੀ, ਉਸ ਲੋਕ ਤੇ ਸਾਡੇ ਫੋਨ ਤੇ ਸਾਡੀ ਗੱਲ ਹੋਈ ਆ। ਜਿਹੜਾ ਮੁੰਡਾ ਗਿਆ, ਜਿਹੜਾ ਸਿਵਲ ਹਸਪਤਾਲ ਭੇਜਿਆ ਨਾ, ਬਚਿਆ ਹੋਇਆ ਸੀ, ਉਹ- ਉਹਦਾ ਉਹ ਮੁੰਡੇ ਦਾ ਫੋਨ ਸਾਡੇ ਕੋਲ ਸੀ।
ਆਕਾਸ਼ਦੀਪ ਆ, ਇਹ ਉਹਨਾਂ ਦੇ ਦਾਦਾ ਜੀ ਆ ਜੀ, ਮੈਂ ਉਹਨਾਂ ਦਾ ਚਾਚਾ ਜੀ ਆ। ਠੀਕ ਹੈ, ਉਹਨਾਂ ਦੇ ਡੈਡੀ ਜੀ ਅਨੰਦਪੁਰ ਸਾਹਿਬ ਗਏ ਆ, ਸਾਨੂੰ ਫੋਨ ਆਇਆ, ਅਸੀਂ ਨਾਲ ਹੀ ਆ ਗਏ ਆ। ਪਰ ਉਹ ਬੇਟਾ ਮੇਰਾ ਖਿਆਲ ਹਸਪਤਾਲ ਆ ਸਾਡਾ ਸਿਵਲ ਚ, ਅਸੀਂ ਦੇਖਦੇ ਆ ਜਾ ਕੇ ਵੀ ਉਹਨਾਂ ਦੇ ਕਿੰਨੀ ਸੱਟ ਆ।
ਬਹੁਤ ਮੰਦਭਾਗੀ ਘਟਨਾ ਜੇ ਆਪਾਂ ਚੰਦ ਮਿੰਟਾਂ ਵਾਸਤੇ ਇੱਕ ਓਵਰਟੇਕ ਕਰਨ ਦੇ ਕਰਕੇ ਟਿੱਪਰ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋ ਗਿਆ, ਜਾਨ ਨੂੰ ਆਪਣੀ ਗਵਾ ਚੁੱਕੇ ਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਲੁਧਿਆਣਾ ਦੇ ਤਾਜਪੁਰ ਰੋਡ ਤੇ ਮੌਜੂਦ ਹਾਂ, ਜਿੱਥੇ ਦੀਆਂ ਤਸਵੀਰਾਂ ਪਿੱਛੇ ਦੇਖ ਸਕਦੇ ਹੋ ਕਿ ਕਾਫੀ ਲੋਕਾਂ ਦਾ ਜਿਹੜਾ ਰਸ਼ ਹੈ ਉਹ ਨਜ਼ਰ ਆ ਰਿਹਾ ਹੈ, ਕਿਉਂਕਿ ਇਸ ਜਗ੍ਹਾ ਦੇ ਉੱਤੇ ਦੱਸ ਦਈਏ ਕਿ ਇਸ ਜਗ੍ਹਾ ਤੇ ਇੱਕ ਵੱਡਾ ਐਕਸੀਡੈਂਟ ਹੁੰਦਾ ਹੈ, ਜਿਸ ਦੌਰਾਨ ਦੇਖ ਸਕਦੇ ਹੋ ਕਿ ਦੋ ਵਿਅਕਤੀਆਂ ਦੀ ਜਿਹੜੀ ਹੈ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇੱਥੇ ਜਿਹੜੇ ਲੋਕ ਸੀਗੇ ਉਹਨਾਂ ਵੱਲੋਂ ਆਖਿਆ ਜਾ ਰਿਹਾ ਸੀਗਾ ਕਿ ਤਕਰੀਬਨ ਤਿੰਨ ਲੋਕ ਜਿਹੜੇ ਇੱਕ ਮੋਟਰਸਾਈਕਲ ਤੇ ਸਵਾਰ ਹੁੰਦੇ ਨੇ, ਤਾਂ ਇਹ ਦੋ ਦੀ ਜਿਹੜੀ ਹੈ ਇੱਥੇ ਮੌਕੇ ਤੇ ਹੀ ਮੌਤ ਹੋ ਜਾਂਦੀ, ਤਾਂ ਇੱਕ ਜਿਹੜਾ ਹੈ ਗੰਭੀਰ ਰੂਪ ਤੋਂ ਵੀ ਜ਼ਖਮੀ। ਸੋ ਮੌਕੇ ਤੇ ਅ, ਸਾਡੇ ਨਾਲ ਪੁਲਿਸ ਵੀ ਮੌਜੂਦ ਹੈ, ਸੋ ਸਾਰੀ ਜਾਣਕਾਰੀ ਜਿਹੜੀ ਲੈ ਲੈਣੇ। ਪ੍ਰੇਮ ਜੀ, ਹੋਇਆ ਕੀ ਸੀਗਾ ਇਸ ਜਗ੍ਹਾ ਦੇ ਉੱਤੇ? ਦੋ ਦੀ ਡੈੱਡ ਬੋਡੀ ਪਈ ਹੋਈ ਹੈ ਤੇ ਕੀ ਹੋਇਆ ਕੀ ਸੀਗਾ?
ਪਤਾ ਲੱਗਿਆ ਵੀ ਇਹ ਦਿਨ ਜੋ ਜਾ ਰਹੇ ਸੀ ਮੁੰਡੇ ਮੋਟਰਸਾਈਕਲ ਤੇ, ਤੇ ਕੋਈ ਟਿੱਪਰੇ ਇਹਨੂੰ ਫੇਟ ਮਾਰ ਗਿਆ ਗਿਆ।
ਕਿੰਨਾ ਕੁ ਸਮਾਂ ਹੋ ਗਿਆ ਹੋਇਆ?
ਬਸ ਪੰਦਰਾਂ ਵੀਹ ਮਿੰਟ ਹੀ ਹੋਇਆ, ਕੋਈ ਜ਼ਿਆਦਾ ਨਹੀਂ।
ਕੀ ਪਹਿਚਾਣ ਕੋਈ ਹੋ ਪਾਈ, ਕੌਣ ਹੈ?
ਪਤਾ ਲੱਗਾ ਵੀ ਇਹ ਤਾਜਪੁਰ ਰੋਡ ਦੇ ਆਪਣੇ ਭਾਵੇਂ ਤਾਜਪੁਰ ਰੋਡ ਤੇ ਦੱਸਿਆ ਨਹੀਂ, ਪਤਾ ਲੱਗਾ ਵੀ ਹੈ ਕਿਹੜੇ ਪਿੰਡ ਦੇ।
ਅੱਛਾ, ਤਾਜਪੁਰ ਰੋਡ ਦੇ ਰਹਿਣ ਵਾਲੇ।
ਹਾਂ।
ਕਿ ਕਿਸ ਚੀਜ਼ ਤੋਂ ਸੀਗੇ ਬੰਦੇ?
ਇਹ ਬਾਈਕ ਤੇ ਸੀਗੇ।
ਇਹਨਾਂ ਦਾ ਨਾਮ?
ਮੋਟਰਸਾਈਕਲ ਤੇ। ਅਜੇ ਕੁਝ ਨਹੀਂ ਪਤਾ ਲੱਗਿਆ।
ਕੁਝ ਨਹੀਂ ਪਤਾ। ਇਹਨਾਂ ਦੀ ਜੇਬ ਤੋਂ ਕੋਈ ਪ੍ਰੋਵਾਈਡ ਹੋਇਆ ਕੋਈ ਸਮਾਨ, ਕਾਗਜ਼ ਪੱਤਰ?
ਕੁਝ ਨਹੀਂ ਹੈ ਅਜੇ, ਕੋਈ ਇਹਨਾਂ ਦੀ ਰਾਸ਼ੀ ਨਹੀਂ ਲਈ।
ਕੋਈ ਵੀ ਹਲੇ ਸ਼ਨਾਖਤ ਨਹੀਂ ਹੋ ਪਾਈ?
ਨਹੀਂ, ਹਜੇ ਨਹੀਂ ਹੋਈ।
ਅਣਪਛਾਤੇ ਨੇ।
ਹਾਂਜੀ ਹਾਂਜੀ।
ਇਹਨਾਂ ਦੀ ਮੋਟਰਸਾਈਕਲ ਖੜੀ ਹੋਈ ਹੈ?
ਮੋਟਰਸਾਈਕਲ ਹੈਗੀ ਹੈ ਜੀ।
ਤੇ ਟਿੱਪਰ ਸਰ ਕਿੱਥੇ ਗਿਆ?
ਟਿੱਪਰ ਫਰਾਰ ਹੋ ਗਿਆ ਮੌਕੇ ਤੋਂ।
ਤੇ ਕੀ ਕਾਰਵਾਈ ਕੀ ਕੀਤੀ ਜਾਊ?
ਕੋਈ ਨਹੀਂ, ਟਿੱਪਰ ਨੂੰ ਫੜ ਕੇ ਆਪਾਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਅ, ਬਿਲਕੁਲ, ਸੋ ਦੇਖ ਸਕਦੇ ਹੋ ਕਿ ਐਸਆਈ ਪ੍ਰੇਮ ਚੰਦ ਜੀ ਇੱਥੇ ਮੌਕੇ ਤੇ ਖੜੇ ਨੇ। ਸੋ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਇਹ ਗੱਲ ਜਿਹੜੀ ਹੈ ਆਖੀ ਜਾ ਰਹੀ ਹੈ ਕਿ ਇਸ ਜਗ੍ਹਾ ਦੇ ਉੱਤੇ ਵੱਡਾ ਐਕਸੀਡੈਂਟ ਹੁੰਦਾ ਹੈ। ਦੇਖ ਸਕਦੇ ਹੋ ਤਾਂ ਲੋਕਾਂ ਦਾ ਜਿਹੜਾ ਰੋਸ਼ ਹੈ ਉਹ ਨਜ਼ਰ ਆ ਰਿਹਾ ਹੈ, ਤਾਂ ਲੋਕਾਂ ਦਾ ਜਿਹੜਾ ਹਜੂਮ ਹੈ ਇਸ ਜਗ੍ਹਾ ਦੇ ਉੱਤੇ ਖੜਾ ਨਜ਼ਰ ਆ ਰਿਹਾ ਹੈ। ਇੱਥੇ ਹੋਇਆ ਕੀ ਸੀ?
ਭਾਜੀ, ਇਹ ਤਕਰੀਬਨ ਅੱਧਾ ਘੰਟਾ ਪਹਿਲਾਂ ਦੀ ਗੱਲ ਆ। ਤਿੰਨ ਵਿਅਕਤੀ ਬਾਈਕ ਤੇ ਜਾ ਰਹੇ ਸੀ, ਤਿੰਨੋਂ ਪ੍ਰਵਾਸੀ ਨੇ। ਮੌਕੇ ਤੇ ਦੋ ਦੀ ਡੈਥ ਹੋ ਗਈ, ਇੱਕ ਐਡਮਿਟ ਆ ਹਸਪੀਟਲ ਦੇ ਵਿੱਚ ਤੇ ਇੱਕ ਦੀ ਪਹਿਚਾਣ ਹੋ ਗਈ ਹੈ ਜੋ ਕਹਿੰਦੇ ਭਾਮੀਆਂ ਦਾ ਰਹਿਣ ਵਾਲਾ ਆ। ਲੇਕਿਨ ਬਹੁਤ ਮੰਦਭਾਗੀ ਘਟਨਾ ਜੇ ਆਪਾਂ ਚੰਦ ਮਿੰਟਾਂ ਵਾਸਤੇ ਇੱਕ ਓਵਰਟੇਕ ਕਰਨ ਦੇ ਕਰਕੇ ਟਿੱਪਰ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋ ਗਿਆ, ਜਾਨ ਨੂੰ ਆਪਣੀ ਗਵਾ ਚੁੱਕੇ ਆ। ਇੱਕ ਤਾਂ ਇਹਨਾਂ ਨੇ ਹੈਲਮਟ ਵੀ ਨਹੀਂ ਪਾਇਆ ਸੀ, ਦੂਜਾ ਹੋ ਸਕਦਾ ਕੋਈ ਨਸ਼ਾ ਕੀਤਾ ਹੋਵੇ, ਦਿਨ ਤਿਉਹਾਰ ਦਾ ਦਿਨ ਹੈ ਜੀ, ਤੁਹਾਨੂੰ ਵੀ ਪਤਾ ਹੈ, ਨਸ਼ਾ ਕੀਤਾ ਹੋ ਸਕਦਾ ਆ, ਇਸ ਕਰਕੇ ਹਾਦਸਾ ਹੋ ਗਿਆ ਹੈ ਜੀ।
ਅ, ਬਿਲਕੁਲ, ਸੋ ਦੇਖ ਸਕਦੇ ਹੋ ਕਿ ਟਿੱਪਰ ਦੀ ਚਪੇਟ ਦੇ ਵਿੱਚ ਆ ਕੇ ਨੌਜਵਾਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਸੋ ਉਹਨਾਂ ਦੀ ਜਿਹੜੀ ਹੈ ਪਹਿਚਾਣ ਲਗਾਤਾਰ ਇਸ ਜਗ੍ਹਾ ਦੇ ਉੱਤੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਸ਼ਨਾਖਤ ਲਗਾਤਾਰ ਕੀਤੀ ਜਾ ਰਹੀ ਹੈ। ਪਰ ਬਾਈ ਜੀ, ਤੁਸੀਂ ਤਕਰੀਬਨ ਕਿੰਨਾ ਕੁ ਸਮਾਂ ਹੋ ਗਿਆ ਇਸ ਜਗ੍ਹਾ ਤੇ ਖੜੇ ਹੋਏ ਨੂੰ?
ਡੇਢ ਤੋਂ ਡੇਢ ਘੰਟਾ ਹੋ ਗਿਆ ਜੀ।
ਤੇ ਕੀ ਤੱਕ ਹੁਣ ਤੱਕ ਕੀ ਦੇਖਿਆ, ਕੀ ਪਤਾ ਲੱਗਿਆ ਕੌਣ ਸੀਗੇ ਕੀ?
ਇਹ ਬੰਦੇ ਭਾਮੀਆਂ ਦੇ ਦੱਸੇ ਜਾਂਦੇ ਆ ਜੀ। ਫੋਨ ਵੀ ਕੀਤਾ ਸੀ, ਫੋਨ ਕੀਤਾ, ਗੱਲ ਵੀ ਹੋਈ ਸਾਡੇ ਘਰਦਿਆਂ ਦੀ, ਪਰ ਘਰ ਦੇ ਸਾਡੇ ਹੱਦ ਤੱਕ ਮੁ- ਮੁੜੇ ਨਹੀਂ ਹੈਗੇ ਤੱਕ।
ਹਜੇ ਤੱਕ ਘਰ ਦੇ ਕੋਈ ਪਹੁੰਚਿਆ ਨਹੀਂ ਹੈਗਾ ਹੈਗਾ ਪਤਾ ਨਹੀਂ ਕੀ ਗੱਲ ਵਾ। ਕਿ ਉਹ ਕਹਿੰਦੀ ਮੁੰਡੇ ਦੀ ਭੈਣ ਬੋਲਦੀ ਆ ਮੈਂ, ਉਹਨਾਂ ਨਾਲ ਗੱਲ ਹੋਈ ਸਾਡੀ, ਉਹ ਆ ਰਹੇ ਆ।
ਹੂੰ
ਬਾਅਦ ਵਿੱਚ ਫੋਨ ਪੁਲਿਸ ਨੂੰ ਫੜਾ ਤੇ ਬਾਅਦ 'ਚ ਸਾਨੂੰ ਪਤਾ ਕੀ ਗੱਲ ਹੋਈ ਆ।
ਮਤਲਬ ਇਹਨਾਂ ਦਾ ਫੋਨ ਇਹਨਾਂ ਦੀ ਜੇਬ ਦੇ ਵਿੱਚ ਸੀਗਾ?
ਇੱਕ ਇੱਕ- ਇੱਕ ਚੱਲਦਾ ਸੀ ਫੋਨ ਦੇ ਵਿੱਚੋਂ, ਰੱਬ ਵੱਲੋਂ ਇੱਕ ਲੋਕ ਖੁੱਲਾ ਹੋਇਆ ਸੀ, ਉਸ ਲੋਕ ਤੇ ਸਾਡੇ ਫੋਨ ਤੇ ਸਾਡੀ ਗੱਲ ਹੋਈ ਆ।
ਅੱਛਾ, ਇੱਕ ਹੂੰ ਹੂੰ
ਜਿਹੜਾ ਮੁੰਡਾ ਗਿਆ, ਜਿਹੜਾ ਸੁਬਹ ਸੁਬਹ ਭੇਜਿਆ ਹਨਾ, ਬਚਿਆ ਹੋਇਆ ਸੀ, ਉਹ- ਉਹਦਾ ਉਹ ਮੁੰਡੇ ਦਾ ਫੋਨ ਸਾਡੇ ਕੋਲ ਸੀ।
ਜੀ ਜੀ ਅੱਛਾ, ਸਿਵਲ ਹਸਪਤਾਲ ਵਿੱਚ ਇੱਕ ਮੁੰਡਾ ਭੇਜਿਆ ਗਿਆ।
ਹਾਂ, ਉਹ ਠੀਕ ਆ ਉਹ। ਮੈਂ ਕਿਹਾ ਭਾਜੀ ਹੋਊਗੀ ਪੱਚੀ ਤੇ ਵੀਹ ਦੇ ਵਿੱਚ ਹੌਲੀ ਹੌਲੀ, ਇਸ ਤੋਂ ਵੱਧ ਵੱਧ ਨਹੀਂ ਹੈਗੀ ਜੀ।
ਤਕਰੀਬਨ ਇਹਨਾਂ ਦੀ ਉਮਰ ਕਿੰਨੀ ਕੁ ਹੋਣੀ ਹੈ? ਮਤਲਬ ਇਹ ਮੋਟਰਸਾਈਕਲ ਤੋਂ ਆ ਰਹੇ ਸੀਗੇ?
ਇਹ ਤਿੰਨਾਂ ਮੋਟਰਸਾਈਕਲ ਤੇ ਸੀ, ਇੱਕ ਤੇ ਆਹ ਮੋਟਰਸਾਈਕਲ ਖੜਾ ਸੀ ਪਿੱਛੇ, ਉਹ ਵੀ ਪ੍ਰੈਸ ਵਾਲਿਆਂ ਦਾ, ਕਿਸੇ ਕਿਸੇ ਪ੍ਰੈਸ ਵਾਲੇ ਉੱਤੇ ਲਿਖਿਆ, ਪ੍ਰੈਸ ਲਿਖਿਆ ਉਹਦੇ ਉੱਪਰ।
ਤੇ ਇਹ ਆ ਕਿੱਥੋਂ ਰਹੇ ਸੀਗੇ ਮੋਟਰਸਾਈਕਲ ਤੋਂ?
ਪਤਾ ਨਹੀਂ ਕਿੱਥੋਂ ਆ ਰਹੇ ਪਏ, ਇੱਧਰ ਹੌਲੀ ਹੌਲੀ ਖੇਡਦੇ ਆ ਰਹੇ ਆ ਕਿਤੋਂ, ਪਿੱਛੋਂ ਟਿੱਪਰ ਦੀ ਲਪੇਟ ਤੇ ਪਤਾ ਨਹੀਂ ਕਿੱਦਾਂ ਆ ਗਏ ਜੀ।
ਅੱਛਾ ਅੱਛਾ, ਇਹ ਉੱਦਾਂ ਰਹਿਣ ਵਾਲੇ ਕਿੱਥੇ ਨੇ, ਕੁਝ ਵੀ ਪਤਾ ਲੱਗਿਆ ਹਾਲੇ ਤੱਕ?
ਇਹ ਭਾਮੀਆਂ ਦੱਸਦੇ ਪਏ ਜੀ।
ਤਕਰੀਬਨ ਭਾਮੀਆਂ ਦੇ।
ਹਾਂਜੀ।
ਤੇ ਪੁਲਿਸ ਮੌਕੇ ਤੇ ਪਹੁੰਚੀ, ਕੀ ਕਾਰਵਾਈ ਹੁਣ ਤੱਕ ਕੀਤੀ ਗਈ ਹੈ? ਕੀ
ਪੁਲਿਸ ਨੇ ਉਹ ਪੁਲਿਸ ਇੱਕ ਉਹ ਮੁੰਡਾ ਵੀ ਜਿਹੜਾ ਸੀ ਅਸੀਂ ਭੇਜਿਆ ਜੀ ਬਾਹਰ, ਪੁਲਿਸ ਆ ਕੇ ਆਹ ਸਥਿਤੀ ਸਾਂਭੀ ਹੋਈ ਹੈ, ਠੀਕ ਹੈ, ਲੱਗੇ ਹੋਏ ਆ, ਉਹ ਵੀ ਕੀ ਕਰਨ ਹੁਣ ਬਸ।
ਜੀ? ਬਿਲਕੁਲ, ਸੋ ਦੇਖ ਸਕਦੇ ਹੋ ਕਿ ਲਗਾਤਾਰ ਸ਼ਨਾਖਤ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਤਾਜਪੁਰ ਰੋਡ ਚੌਕ ਦੇ ਵੱਲੋਂ ਜਿਹੜਾ ਹੈ ਇਹਨਾਂ ਵੱਲੋਂ ਇਹ ਜਿਹੜੇ ਨੌਜਵਾਨ ਸੀਗੇ, ਇਹ ਜਿਹੜਾ ਦੇਖ ਸਕਦੇ ਹੋ ਕਿ ਤਾਜਪੁਰ ਰੋਡ ਤੋਂ ਤਾਜਪੁਰ ਚੁੰਗੀ ਵੱਲ ਨੂੰ ਜਿਹੜਾ ਜਾ ਰਹੇ ਸੀਗੇ, ਤਾਂ ਉਸ ਤੋਂ ਬਾਅਦ ਮੇਨ ਰੋਡ ਤੇ ਕਾਫੀ ਦਰਦਨਾਕ ਟੱਕਰ ਹੁੰਦੀ ਹੈ, ਤਾਂ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈ ਦੋ ਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਤਾਂ ਇੱਕ ਜਿਹੜਾ ਘਾਇਲ ਦੱਸਿਆ ਜਾ ਰਿਹਾ ਵਾ। ਸੋ ਉਹਨਾਂ ਦੀ ਮੋਟਰਸਾਈਕਲ ਦੇ ਵਿੱਚ ਸੀਗੇ। ਸੋ ਮੋਟਰਸਾਈਕਲ ਦੇਖ ਸਕਦੇ ਹੋ ਕਿ ਉਸ ਜਗ੍ਹਾ ਦੇ ਉੱਤੇ ਖੜੀ ਹੈ। ਤੁਹਾਨੂੰ ਮੋਟਰਸਾਈਕਲ ਦੀਆਂ ਵੀ ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ ਸਾਂਝਾ ਕਰਾਵਾਂਗੇ, ਜਿਸ ਮੋਟਰਸਾਈਕਲ ਦੇ ਉੱਤੇ ਮੌਜੂਦ ਸੀਗੇ। ਬਿਲਕੁਲ ਆ ਮੋਟਰਸਾਈਕਲ ਹੈ ਜਿਸ ਮੋਟਰਸਾਈਕਲ ਤੇ ਤਿੰਨੋਂ ਨੌਜਵਾਨ ਜਿਹੜੇ ਆ ਰਹੇ ਸੀ। ਸੋ ਇਸ ਜਗ੍ਹਾ ਦੇ ਉੱਤੇ ਜਦੋਂ ਇਹਨਾਂ ਦੀ ਮੌਤ ਹੋ ਜਾਂਦੀ ਹੈ, ਟੱਕਰ ਕਾਫੀ ਭਿਆਨਕ ਹੁੰਦਾ ਹੈ। ਸੋ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਜਦੋਂ ਗੱਲ ਕੀਤੀ ਤਾਂ ਉਹਨਾਂ ਵੱਲੋਂ ਜਿਹੜੀ ਇਹ ਗੱਲ ਆਖੀ ਗਈ ਹੈ ਇਹ ਕਿ ਜਿਹੜੀ ਜਿਹੜਾ ਟਿੱਪਰ ਸੀਗਾ, ਉਹ ਟਿੱਪਰ ਟੱਕਰ ਮਾਰਨ ਤੋਂ ਬਾਅਦ ਹੀ ਨਾਲ ਹੀ ਉਸ ਤੋਂ ਬਾਅਦ ਜਿਹੜਾ ਇਸ ਜਗ੍ਹਾ ਤੋਂ ਫਰਾਰ ਹੋ ਜਾਂਦਾ। ਹਾਲਾਂਕਿ ਇਹਨਾਂ ਦਾ ਐਕਸੀਡੈਂਟ ਵੱਡਾ ਹੁੰਦਾ ਹੈ, ਤਾਂ ਉਸ ਤੋਂ ਬਾਅਦ ਟਿੱਪਰ ਜਿਹੜਾ ਇਸ ਜਗ੍ਹਾ ਤੋਂ ਫਰਾਰ ਹੋ ਜਾਂਦਾ ਇਹਨਾਂ ਨੂੰ ਟੱਕਰ ਮਾਰ ਕੇ। ਹਾਲਾਂਕਿ ਕਿਤੇ ਨਾ ਕਿਤੇ ਕਾਫੀ ਵੱਡਾ ਸਵਾਲ ਖੜਾ ਹੁੰਦਾ ਕਿ ਵੱਡਾ ਐਕਸੀਡੈਂਟ ਜਿਹੜਾ ਮੇਨ ਹਾਈਵੇ ਰੋਡ ਤੇ ਗੁਰੂ ਦਿਆਲ ਪਬਲਿਕ ਸਕੂਲ ਦੇ ਬਿਲਕੁਲ ਆਪੋਜ਼ਿਟ ਜਿਹੜਾ ਦੇਖ ਸਕਦੇ ਹੋ ਕਿ ਜਿਸ ਜਗ੍ਹਾ ਦੇ ਉੱਤੇ ਹੁੰਦਾ, ਤਾਂ ਉਸ ਤੋਂ ਬਾਅਦ ਟਿੱਪਰ ਫਰਾਰ ਹੋ ਜਾਣਾ ਕਿਤੇ ਨਾ ਕਿਤੇ ਵੱਡਾ ਸਵਾਲ ਜਿਹੜਾ ਖੜਾ ਹੁੰਦਾ।
ਉਹ ਪਰਿਵਾਰ ਇੱਥੇ ਜਿਨ੍ਹਾਂ ਦਾ ਜਿਨ੍ਹਾਂ ਦਾ ਮੁੰਡਾ ਹਸਪੀਟਲ 'ਚ ਐਡਮਿਟ ਆ, ਉਹ ਆ ਗਏ ਹੋਏ ਇੱਥੇ, ਉਹ ਸਰਦਾਰ ਜੀ ਖੜੇ।
ਸੋ ਪਰਿਵਾਰ ਜਿਹੜਾ ਪਰਿਵਾਰ ਕਿੱਥੇ ਨੇ? ਬਿਲਕੁਲ, ਸੋ ਦੇਖ ਸਕਦੇ ਹੋ ਕਿ ਜਿਨ੍ਹਾਂ ਦਾ ਮੁੰਡਾ ਜਿਹੜਾ ਐਡਮਿਟ ਹੈ, ਉਹ ਵੀ ਇਸ ਜਗ੍ਹਾ ਦੇ ਉੱਤੇ ਜਿਹੜੇ ਪਹੁੰਚ ਚੁੱਕੇ ਨੇ।
ਉਹ ਬੰਦਾ ਹਸਪੀਟਲ ਚ ਆ।
ਤੋਂ ਤੁਸੀਂ ਜਿਨ੍ਹਾਂ ਦੀ ਸੱਟ ਵੱਜੀ, ਜਿਨ੍ਹਾਂ ਨੂੰ ਸੱਟ ਵੱਜੀ
ਜਿਹੜਾ ਮੁੰਡਾ ਆਕਾਸ਼ਦੀਪ ਆ, ਇਹ ਉਹਨਾਂ ਦੇ ਦਾਦਾ ਜੀ ਆ ਜੀ, ਮੈਂ ਉਹਨਾਂ ਦਾ ਚਾਚਾ ਜੀ ਆ।
ਜੀ ਜੀ।
ਠੀਕ ਹੈ, ਉਹਨਾਂ ਦੇ ਡੈਡੀ ਜੀ ਅਨੰਦਪੁਰ ਸਾਹਿਬ ਗਏ ਆ, ਸਾਨੂੰ ਫੋਨ ਆਇਆ, ਅਸੀਂ ਨਾਲ ਹੀ ਆ ਗਏ ਆ।
ਅੱਛਾ
ਪਰ ਉਹ ਬੇਟਾ ਮੇਰਾ ਖਿਆਲ ਹਸਪਤਾਲ ਆ ਸਾਡਾ ਸਿਵਲ 'ਚ, ਅਸੀਂ ਦੇਖਦੇ ਹਾਂ ਜਾ ਕੇ ਵੀ ਉਹਨਾਂ ਦੇ ਕਿੰਨੀ ਸੱਟ ਆ, ਸਾਨੂੰ ਪਤਾ ਨਹੀਂ।
ਅੱਛਾ, ਮਤਲਬ ਕੀ ਨਾਮ ਸੀਗਾ ਤੁਹਾਡੇ ਮੁੰਡੇ ਦਾ?
ਆਕਾਸ਼ਦੀਪ ਆ ਨਾ।
ਆਕਾਸ਼ ਨਾਮ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਨਾਲ ਸੀਗੇ, ਇਹ ਤਿੰਨੋਂ ਕਿੱਥੇ ਰਹਿੰਦੇ, ਕੁਝ ਪਤਾ ਤੁਹਾਨੂੰ?
ਇਹ ਭਾਮੀਆਂ ਤੋਂ ਹੀ ਆ ਜੀ।
ਭਾਮੀਆਂ ਰਹਿੰਦੇ।
ਹਾਂਜੀ, ਆ ਬੜੀ ਭਾਮੀਆਂ ਤੋਂ ਆ ਉਹ ਮੁੰਡਾ।
ਅੱਛਾ, ਤੇ ਤੁਹਾਡੇ ਮੁੰਡੇ ਦਾ ਮਤਲਬ ਇਲਾਜ ਹੋ ਰਿਹਾ, ਉਹਨੂੰ ਭੇਜ ਦਿੱਤਾ ਗਿਆ?
ਹਾਂਜੀ, ਦੇਖਿਆ ਹਜੇ ਸਾਨੂੰ ਪਤਾ ਨਹੀਂ ਗਾ ਜੀ, ਜਾ ਕੇ ਦੇਖਦੇ ਹਾਂ ਅਸੀਂ। ਹਾਂ ਹਾਂ, ਨਹੀਂ ਨਹੀਂ, ਅਸੀਂ ਤਾਂ ਇੱਥੇ ਹੁਣੇ ਆਏ ਹਾਂ ਜੀ ਹਜੇ।
ਦੇਖਿਆ ਤੁਸੀਂ? ਹਾਲੇ ਤੁਸੀਂ ਦੇਖਿਆ ਨਹੀਂ ਹੈ? ਅੱਛਾ, ਇਸ ਜਗ੍ਹਾ ਤੇ ਪਹੁੰਚੇ ਹੋ।
ਅਜੇ ਭੇਜੋ।
ਬਿਲਕੁਲ, ਸੋ ਦੱਸ ਦਈਏ ਕਿ ਦੇਖ ਸਕਦੇ ਹੋ ਕਿ ਇੱਕ ਮੁੰਡਾ ਜਿਹੜਾ ਹੈ, ਉਹਦਾ ਨਾਮ ਆਕਾਸ਼ਦੀਪ ਜਿਹੜਾ ਦੱਸਿਆ ਜਾ ਰਿਹਾ, ਆਕਾਸ਼ਦੀਪ ਮੁੰਡਾ ਜਿਹੜਾ ਹੈ, ਉਹਨੂੰ ਬਿਲਕੁਲ ਦੱਸ ਦਈਏ ਕਿ ਉਹ ਜਿਹੜਾ ਗੰਭੀਰ ਰੂਪ ਤੋਂ ਜਿਹੜਾ ਜ਼ਖਮੀ ਦੱਸਿਆ ਜਾ ਰਿਹਾ, ਘਾਇਲ ਦੱਸਿਆ ਜਾ ਰਿਹਾ, ਤਾਂ ਉਸ ਤੋਂ ਬਾਅਦ ਉਹਨੂੰ ਜਿਹੜਾ ਅ, ਹਸਪਤਾਲ ਦੇ ਵਿੱਚ ਜਿਹੜਾ ਸ਼ਿਫਟ ਕਰਾ ਦਿੱਤਾ ਗਿਆ, ਸਿਵਲ ਹਸਪਤਾਲ ਉਹਨੂੰ ਭੇਜਿਆ ਗਿਆ ਹੈ। ਤਾਂ ਦੋ ਦੀ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਹੀ ਮੌਕੇ ਤੇ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤੁਹਾਨੂੰ ਰਿਪੀਟ ਕਰ ਦਿੰਦੇ ਹਾਂ ਦੁਬਾਰਾ ਤੋਂ, ਦੇਖ ਸਕਦੇ ਹੋ ਕਿ ਲੋਕਾਂ ਦਾ ਜਿਹੜਾ ਹਜੂਮ ਹੈ ਉਹ ਇਸ ਜਗ੍ਹਾ ਦੇ ਉੱਤੇ ਬਖੂਬੀ ਜਿਹੜਾ ਨਜ਼ਰ ਆ ਰਿਹਾ, ਕਿਉਂਕਿ ਵੱਡਾ ਹਾਦਸਾ ਜਿਹੜਾ ਹੁੰਦਾ ਤਾਂ ਉਸ ਤੋਂ ਬਾਅਦ ਕਾਫੀ ਰੋਸ਼ ਜਿਹੜਾ ਇਸ ਜਗ੍ਹਾ ਦੇ ਉੱਤੇ ਦੇਖਣ ਨੂੰ ਮਿਲ ਰਿਹਾ। ਬਿਲਕੁਲ ਤਾਜਪੁਰ ਰੋਡ ਤੇ ਖੜੇ ਆ ਜਿਸ ਜਗ੍ਹਾ ਦੇ ਉੱਤੇ ਹਾਲਾਂਕਿ ਦੱਸਦੇ ਪੁਲਿਸ ਵੱਲੋਂ ਅ, ਜਿਹੜਾ ਲੋਕਾਂ ਨੂੰ ਅਵੇਅਰ ਵਾਸਤੇ ਅਵੇਅਰ ਕੀਤਾ ਗਿਆ ਸੀਗਾ ਕਿ ਜਿਹੜਾ ਬਿਲਕੁਲ ਹੀ ਅੱਜ ਦੇ ਦਿਨ ਜਿਹੜਾ ਨਸ਼ੇ ਵਗੈਰਾ ਕਰਕੇ ਜਿਹੜੀ ਹੈ ਬਾਈਕ ਨਹੀਂ ਚਲਾਣੀ ਜਾਂ ਵਹੀਕਲ ਨਹੀਂ ਚਲਾਣਾ, ਫਿਰ ਵੀ ਤੇ ਕਿਤੇ ਨਾ ਕਿਤੇ ਵੱਡਾ ਹਾਦਸੇ ਦਾ ਜਿਹੜਾ ਕਾਰਨ ਹੈ ਉਹ ਦੇਖ ਸਕਦੇ ਹੋ ਇਸ ਟਾਈਮ ਬਣਿਆ। ਤਾਂ ਉਸ ਪਰਿਵਾਰਾਂ ਦੇ ਉੱਤੇ ਕੀ ਬੀਤੂਗੀ ਜਿਨ੍ਹਾਂ ਦੇ ਦੋ ਨੌਜਵਾਨ ਹੋਣਗੇ, ਜਵਾਨ ਨੌਜਵਾਨ ਜਿਹੜੇ ਜਿਨ੍ਹਾਂ ਦੇ ਇੱਥੇ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਜਪੁਰ ਰੋਡ ਤੇ ਬਿਲਕੁਲ ਉਸ ਜਗ੍ਹਾ ਤੇ ਖੜੇ ਹਾਂ ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਸਾਂਝਾ ਕਰਾਈਆਂ, ਤਾਂ ਉਹਨਾਂ ਦੀ ਜਿਹੜੀ ਮੌਤ ਹੈ ਉਹ ਇਸ ਜਗ੍ਹਾ ਦੇ ਉੱਤੇ ਮੌਕੇ ਤੇ ਹੋ ਗਈ। ਸੋ ਪਰਿਵਾਰ ਦੇਖ ਸਕਦੇ ਹੋ ਉਹ ਜਾ ਰਿਹਾ ਵਾ, ਆਕਾਸ਼ਦੀਪ ਅ, ਨਾਮ ਦੱਸਿਆ ਜਾ ਰਿਹਾ ਸੀਗਾ, ਆਕਾਸ਼ਦੀਪ ਦੇ ਜਿਹੜਾ ਪਰਿਵਾਰ ਹੈ ਉਹਨਾਂ ਦਾ ਜਿਹੜਾ ਪਰਿਵਾਰ ਹੈ ਇਸ ਜਗ੍ਹਾ ਦੇ ਉੱਤੇ ਪਹੁੰਚਿਆ ਹੈ, ਜਿਨ੍ਹਾਂ ਦਾ ਜਿਹੜਾ ਇਲਾਜ ਹੈ ਉਹ ਚੱਲਦਾ ਪਿਆ। ਤਾਂ ਦੋ ਦੀ ਜਿਹੜੀ ਮੌਤ ਹੋਈ ਹੈ ਜਿਨ੍ਹਾਂ ਦੀ ਹਾਲੇ ਤੱਕ ਵੀ ਕੋਈ ਵੀ ਸ਼ਨਾਖਤ ਜਿਹੜੀ ਉਹਨਾਂ ਦੀ ਨਹੀਂ ਪਤਾ ਲੱਗ ਪਾਈ ਹੈ। ਸੋ ਨਿਊ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ, ਧੰਨਵਾਦ।